ਹਾਂਜੀ ਸਾਧ ਸੰਗਤ ਜੀਓ, Shaheed Udham Singh ਜਿਨ੍ਹਾਂ ਨੇ jallianwala bagh ਦਾ ਬਦਲਾ 21 ਸਾਲਾਂ ਬਾਅਦ ਇੰਗਲੈਂਡ ਦੀ ਧਰਤੀ ਦੇ ਉੱਤੇ ਜਾ ਕੇ ਬਦਲਾ ਲਿਆ ਹੈ, ਜਿਹਦੇ ਵਿੱਚ ਕਿਉਂਕਿ jallianwala bagh ਵਿੱਚ ਹਿੰਦੁਸਤਾਨ ਦੀਆਂ ਤਿੰਨ ਕੌਮਾਂ ਹਿੰਦੂ, ਸਿੱਖ ਤੇ ਮੁਸਲਮਾਨ, ਇਹ ਤਿੰਨੇ ਕੌਮਾਂ ਆਜ਼ਾਦੀ ਮੰਗ ਰਹੀਆਂ ਸਨ। ਉਸ ਸਮੇਂ ਦੀ ਹਕੂਮਤ ਨੇ jallianwala bagh ਦੇ ਵਿੱਚ ਬਹੁਤ ਵੱਡਾ ਅਤਿਆਚਾਰ ਕਰ ਦਿੱਤਾ, ਜਿਹਦੇ ਵਿੱਚ ਸੈਂਕੜੇ ਲੋਕ ਸ਼ਹੀਦੀ ਪਾ ਗਏ ਅਤੇ ਨਾਲ ਹੀ ਸੈਂਕੜੇ ਲੋਕ ਫੱਟੜ ਹੋਏ। ਉਹ ਜਿਹੜਾ ਸਾਕਾ ਹੈ, ਉਹ ਸਮੇਂ Shaheed Udham Singh ਜਿਹੜਾ ਪੜ੍ਹਦਾ ਸੀ, ਸਾਧ ਸੰਗਤ ਜੀਓ, ਜਿਹੜਾ ਅਨਾਥ ਬੱਚਾ ਸੀ, ਸਕੂਲ ਦੇ ਬੱਚਿਆਂ ਨੂੰ ਉੱਥੇ ਲਿਆਂਦਾ ਗਿਆ ਪਾਣੀ ਪਿਆਉਣ ਵਾਸਤੇ, ਲਾਸ਼ਾਂ ਚੁੱਕਣ ਵਾਸਤੇ, ਉਹਦੇ ਦਿਲ ਤੇ ਜਿਹੜੀ ਸੱਟ ਲੱਗੀ ਉਹ ਉਹਨੇ ਪ੍ਰਣ ਕਰ ਲਿਆ ਸੀ ਗੁਰੂ ਰਾਮਦਾਸ ਜੀ ਦੇ ਦਰ ਤੇ ਜਾ ਕੇ ਕਿ ਹੇ ਮਹਾਰਾਜ, ਮੈਨੂੰ ਤੁਸੀਂ ਬਲ, ਬੁੱਧ ਤੇ ਤਾਕਤ ਬਖਸ਼ੋ ਤਾਂ ਕਿ ਮੈਂ ਇਸੇ ਜ਼ਾਲਮ ਤੋਂ ਬਦਲਾ ਲੈ ਸਕਾਂ। ਸੋ ਸਾਧ ਸੰਗਤ ਜੀਓ, ਹੰਟਰ ਕਮੇਟੀ ਦੀ ਰਿਪੋਰਟ ਕਹਿੰਦੀ ਹੈ ਕਿ ਇਸ ਸਾਕੇ ਦੇ ਵਿੱਚ 1300 ਲੋਕ ਸ਼ਹੀਦੀ ਪਾ ਗਏ, ਜਿਹਦੇ ਵਿੱਚ 799 ਸਿੱਖ ਤੇ 501 ਲੋਕ ਹੋਰ ਜਿਹੜੇ ਧਰਮਾਂ ਦੇ ਸ਼ਹੀਦ ਹੋਏ, ਕਿਉਂਕਿ ਇਹ ਤਿੰਨ ਧਰਮਾਂ ਦੇ ਲੋਕ ਆਜ਼ਾਦੀ ਮੰਗਦੇ ਸਨ, ਬਾਕੀ ਤੇ ਜਿਹੜਾ ਚੌਥਾ ਧਰਮ ਹੈ, ਅੰਗਰੇਜ਼ ਲੋਕ ਸਾਡੇ ਤੇ ਰਾਜ ਕਰਦੇ ਸਨ। ਤੇ ਉਹ ਵਿਚਾਰ ਸਾਧ ਸੰਗਤ ਜੀਓ, Shaheed Udham Singh ਜਿਨ੍ਹਾਂ ਦਾ ਬਚਪਨ ਬਹੁਤ ਸੰਘਰਸ਼ਮਈ ਰਿਹਾ, 5 ਸਾਲ ਦੇ ਹੋਏ ਸਨ। ਇਹਨਾਂ ਦਾ ਜਨਮ ਜਿਹੜਾ ਹੈ ਸੁਨਾਮ ਦੀ ਧਰਤੀ, ਜੋ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੰਜਾਬ ਦੇ ਵਿੱਚ ਪੈਂਦਾ ਹੈ, ਉੱਥੇ ਇਹਨਾਂ ਦਾ ਜਨਮ ਹੋਇਆ। ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਟਹਿਲ ਸਿੰਘ, ਮਾਤਾ ਦਾ ਨਾਂ ਨਰੈਣ ਕੌਰ, ਇਹ ਦੋ ਭਾਈ ਸਨ। ਸਾਧ ਸੰਗਤ ਜੀਓ, ਛੋਟੀ ਉਮਰ ਵਿੱਚ ਹੀ 5 ਸਾਲ ਦੇ ਹੋਏ ਸਨ ਜਦੋਂ ਇਹਨਾਂ ਦੀ ਮਾਤਾ ਜੀ ਸ਼ਹੀਦ ਹੋ ਗਈ। 8 ਕੁ ਸਾਲ ਦੇ ਹੋਏ ਇਹਨਾਂ ਦਾ ਪਿਤਾ ਵੀ ਸੁਰਗਵਾਸ ਹੋ ਗਿਆ। ਇਹ ਦੋਵੇਂ ਅਨਾਥ ਹੋ ਗਏ। ਇਹ ਦੋਵਾਂ ਨੂੰ, ਕਿਉਂਕਿ ਕਹਾਣੀਆਂ ਜੇ ਕਹੀਏ ਤੇ ਬਹੁਤ ਸਮਾਂ ਲੱਗਦਾ, ਕਿਉਂ ਅੱਜ ਸ਼ਾਰਟਲੀ ਸਿਸਟਮ ਦੇ ਵਿੱਚ ਅਸੀਂ ਇਹ ਗੱਲਬਾਤ ਕਰ ਰਹੇ ਹਾਂ। ਦੋਵੇਂ ਅਨਾਥ ਬੱਚਿਆਂ ਨੂੰ ਕਿਸੇ ਰਿਸ਼ਤੇਦਾਰ ਨੇ ਯਤੀਮਖਾਨਾ ਪੁਤਲੀ ਘਰ ਅੰਮ੍ਰਿਤਸਰ ਵਿਖੇ ਦਾਖਲ ਕਰਾਇਆ। ਉੱਥੇ ਇਹਨਾਂ ਨੇ ਪੜ੍ਹਾਈ ਕੀਤੀ। ਫਿਰ ਇਹ ਜਿਹੜਾ ਸਾਕਾ ਵਰਤਿਆ ਹੈ ਸਾਧ ਸੰਗਤ ਜੀਓ, ਵਿਸਾਖੀ ਵਾਲੇ ਦਿਨ 1919 ਨੂੰ ਉਹਦੀ ਸੱਟ ਬੜੀ ਦਿਲ ਤੇ ਲੱਗੀ। ਆਪਣੇ ਦਿਲ ਤੇ ਇਹਨੇ ਸੱਟ ਸਹਾਰਦੇ ਲੋਕਾਂ ਦਾ ਬਹੁਤ ਜ਼ਿਆਦਾ ਸੇਵਾ ਕੀਤੀ, ਪਾਣੀ ਪਿਆਏ, ਫੱਟੜਾਂ ਨੂੰ ਚੁੱਕਿਆ ਤੇ ਇਹ ਫਿਰ ਆਪਣਾ ਸੰਘਰਸ਼ਮਈ ਜੀਵਨ ਇੱਥੋਂ ਚੱਲ ਪਏ।
ਇਸ ਕਰਕੇ ਇਹਨਾਂ ਨੇ ਫਿਰ ਬੜੇ ਦੇਸ਼ਾਂ ਦੀ ਯਾਤਰਾ ਕੀਤੀ। ਭਗਤ ਸਿੰਘ ਨਾਲ ਵੀ ਇਹ ਰਹੇ ਨੇ, ਉਹਨਾਂ ਨੂੰ ਆਪਣਾ ਆਈਡਲ ਮੰਨਦੇ ਸਨ ਤੇ ਗੁਰੂ ਦੀ ਕਸਮ, ਗੁਰੂ ਦੀ, ਇੱਕ ਗੁਰੂ ਨੂੰ ਯਾਦ ਕਰਕੇ, ਗੁਰੂ ਅੱਗੇ ਫਰਿਆਦ ਕਰਕੇ, ਗੁਰੂ ਅੱਗੇ ਬੇਨਤੀ ਕਰਕੇ, ਜੋਈ ਕਰਕੇ ਜਿਹੜਾ ਕੰਮ ਵਿੱਢਿਆ ਸੀ, ਉਹ ਜਾ ਕੇ ਬਦਲਾ, ਸਾਧ ਸੰਗਤ ਜੀ, ਸ਼ਹੀਦ ਭਗਤ ਸਿੰਘ ਨੇ jallianwala bagh ਦਾ ਜਿਹੜਾ ਖੂਨੀ ਸਾਕਾ ਹੋਇਆ, ਉਹਦਾ ਜਾ ਕੇ ਲੰਡਨ ਦੀ ਧਰਤੀ ਦੇ ਉੱਤੇ ਲਿਆ। ਤੇ ਇਸ ਕਰਕੇ 13 ਮਾਰਚ 1940 ਨੂੰ ਕੈਕਸਟਨ ਹਾਲ ਵਿਖੇ ਇਹਨਾਂ ਨੇ ਉਸ ਨਿਰਦਈ ਜ਼ਾਲਮ ਦੇ ਕੋਲੋਂ ਬਦਲਾ ਲੈਣ ਦੀ ਜਿਹੜੀ ਸਕੀਮ ਬਣਾਈ। ਦਾਸ ਦੋ ਵਾਰੀ ਇੰਗਲੈਂਡ ਦੀ ਧਰਤੀ, ਤਿੰਨ ਵਾਰੀ ਜਾ ਆਇਆ। ਮੈਂ ਪਹਿਲੋਂ ਵੀ ਜਦੋਂ 2019 ਵਿੱਚ ਗਿਆ ਸੀ, ਉਦੋਂ ਸੋਚਿਆ ਸੀ ਕਿ ਉਹ ਸਥਾਨ ਵੇਖਾਂਗੇ। ਉਦੋਂ ਲੋਕਡਾਊਨ ਲੱਗ ਗਿਆ, ਲੋਕਡਾਊਨ ਕਰਕੇ ਨਹੀਂ ਜਾਇਆ ਗਿਆ। ਹੁਣ ਮੈਂ 5-6 ਮਹੀਨੇ ਪਹਿਲੋਂ ਫਿਰ ਉੱਥੇ ਜਾ ਕੇ ਆਇਆ, ਜਿੱਥੇ shaheed udham singh ਰੋਟੀਆਂ ਪਕਾਉਂਦਾ ਰਿਹਾ, ਜਿਸ ਗੁਰਦੁਆਰੇ ਨਾਲ, ਉਸ ਗੁਰਦੁਆਰੇ ਸੇਵਾ ਕੀਤੀ ਹੈ। ਉੱਥੋਂ ਹੀ ਥੋੜ੍ਹੀ ਦੂਰ ਤੇ ਕੈਕਸਟਨ ਹਾਲ ਹੈ, ਪਰ ਕੈਕਸਟਨ ਹਾਲ ਬੰਦ ਹੈ। ਜਿਹੜੇ ਅੰਗਰੇਜ਼ ਲੋਕ ਨੇ ਆਪਣੀ ਮੈਂ ਸ਼ਰਮ ਮਹਿਸੂਸ ਕਰਦੇ ਨੇ, ਉਹ ਕਦੇ ਕਦੇ ਖੋਲ੍ਹਦੇ ਨੇ। ਸੋ ਦਾਸ ਦੋ ਵਾਰੀ ਇੰਗਲੈਂਡ ਦੀ ਧਰਤੀ ਤੇ ਉਹ ਸਥਾਨ ਵੇਖਣ ਗਿਆ। ਤੋ ਮੇਰਾ ਕਹਿਣ ਦਾ ਭਾਵ ਹੈ, ਐਸੇ ਸ਼ਹੀਦ, ਸ਼ਾਇਰ ਕਹਿੰਦਾ ਹੈ, ਪਰਵਾਨੇ ਜ਼ਿੰਦਗੀ ਦਾ ਇਤਬਾਰ ਨਹੀਂ ਕਰਦੇ, ਸ਼ਮ੍ਹਾ ਪੇ ਮਰ ਮਿਟਣਾ ਇਨਕਾਰ ਨਹੀਂ ਕਰਦੇ। ਕੀ ਲੋੜ ਏ ਉਹਨਾਂ ਲੋਕਾਂ ਦੀ ਜਾਂ ਡੁੱਬ ਮਰਨ ਪਰੇ ਕਿਧਰੇ, ਜੋ ਲੋਕ ਸ਼ਹੀਦਾਂ ਦਾ ਸਤਿਕਾਰ ਨਹੀਂ ਕਰਦੇ। ਤੋ ਜਿੰਨੇ ਵੀ ਸਾਡੇ ਸ਼ਹੀਦ ਨੇ, ਜਿਹੜਾ ਉਹਨਾਂ ਸੁਪਨਾ ਸੰਜੋਇਆ ਸੀ, ਅੱਜ ਵੀ ਉਹ ਸੁਪਨਾ ਹਜੇ ਅਧੂਰਾ ਹੈ, ਕਿਉਂਕਿ ਅਸੀਂ ਜਾਤੀ ਪਾਤੀ ਦੇ ਵਿੱਚ ਪੈ ਗਏ। ਅਸੀਂ ਆਪਣੇ ਮੁਥਾਜ, ਅਸੀਂ ਉਹ ਅੰਗਰੇਜ਼ਾਂ ਵਾਲੀ ਨੀਤੀ ਅਜੇ ਤੱਕ ਛੱਡੀ ਨਹੀਂ। ਲਓ ਵਿਚਾਰ, ਸ਼ਹੀਦ ਜਿਹੜੇ ਹੁੰਦੇ ਨੇ, ਉਹ ਕਿਸੇ ਵੀ ਜਿਹੜੇ ਬਰਾਦਰੀ ਦੇ ਹੁੰਦੇ, ਇੱਕ ਕੌਮ ਦੇ ਨਹੀਂ ਹੁੰਦੇ। ਉਹ ਸ਼ਹੀਦ ਸਮੁੱਚੀ ਮਾਨਵਤਾ ਦੇ ਹੁੰਦੇ ਨੇ। Shaheed Udham Singh ਕੇਵਲ ਤੇ ਕੇਵਲ ਕਿਉਂਕਿ ਉਹ ਕੰਬੋਜ ਬਰਾਦਰੀ ਨਾਲ ਸੰਬੰਧ ਰੱਖਦੇ ਸਨ, ਲੇਕਿਨ ਇਹ ਨਹੀਂ ਕਿ ਉਹਨੂੰ ਕੇਵਲ ਤੇ ਕੇਵਲ ਕੰਬੋਜ ਲੋਕ ਹੀ ਉਹਨੂੰ ਮੰਨਦੇ ਨੇ। ਸਮੁੱਚੀ ਮਾਨਵਤਾ ਦੇ ਲੋਕ ਜਿਹੜੇ ਦਰਦ ਰੱਖਦੇ ਨੇ, ਉਹ ਉਹਨਾਂ ਨੂੰ ਯਾਦ ਕਰਦੇ ਨੇ ਤੇ ਯਾਦ ਕਰਨਾ ਬਣਦਾ ਹੈ, ਕਿਉਂਕਿ ਜਿਹੜਾ ਸਮਾਗਮ ਕੱਲ੍ਹ ਨੂੰ ਸਰਸਾ ਵਿਖੇ ਬਾਬਾ ਭੂਮਨ ਸ਼ਾਹ ਦੇ ਡੇਰੇ ਦੇ ਸਥਾਨ ਵਿਖੇ ਹੋ ਰਿਹਾ, ਉੱਥੇ ਹਰਿਆਣਾ ਦੇ ਮੁੱਖ ਮੰਤਰੀ ਸ਼੍ਰੀ ਨਸੀਬ ਸੈਣੀ ਜੀ ਨੇ ਆਉਣਾ, ਹੋਰ ਮੰਤਰੀ, ਹੋਰ ਬੁਲਾਰੇ ਆਉਣਗੇ। ਤੋ ਉਸ ਸੰਬੰਧ ਦੇ ਵਿੱਚ ਇਹ ਚੈਨਲ ਵਾਲੇ ਆਏ ਨੇ। ਆਓ ਮੈਂ ਸ਼ਹੀਦ ਸੰਬੰਧ ਦੇ ਵਿੱਚ ਇੱਕ ਦੋ ਸ਼ੇਰ ਕਹਿਣੇ ਨੇ, ਕਿਉਂਕਿ ਉਹਨਾਂ ਦੀ 31 ਜੁਲਾਈ ਤੇ 1940 ਨੂੰ, ਸਾਧ ਸੰਗਤ ਜੀ, ਜਿਹੜੀ ਉਹਨਾਂ ਨੂੰ ਫਾਂਸੀ ਹੋ ਜਾਂਦੀ ਹੈ, ਇਹ ਫਾਂਸੀ ਦੀ ਸਜ਼ਾ ਬਖਸ਼ੀ ਜਾ ਸਕਦੀ, ਲੇਕਿਨ ਸਾਡੇ ਸਮੇਂ ਦੇ ਹਾਕਮਾਂ ਨੇ ਉਦੋਂ ਕੋਈ ਪੈਰਵਾਈ ਨਹੀਂ ਕੀਤੀ। ਪਰ ਉਹ ਜਿਹੜਾ ਸ਼ਹੀਦ ਹੈ, ਉਹ ਆਪਣੇ ਵਤਨ ਵਾਸਤੇ, ਸਾਧ ਸੰਗਤ ਜੀ, ਆਪਣੀ ਕੁਰਬਾਨੀ ਕਰ ਗਿਆ। ਸ਼ਾਇਰ ਕਹਿੰਦਾ ਹੈ, Udham Singh ਸ਼ਹੀਦ ਵਤਨ ਦਾ, ਅੱਜ ਫਿਰ ਸਾਨੂੰ ਚੇਤੇ ਆਇਆ। ਟਹਿਲ ਸਿੰਘ ਦਾ ਵੀਰ ਸਪੁੱਤਰ, ਟਹਿਲ ਸਿੰਘ ਦਾ ਵੀਰ ਸਪੁੱਤਰ, ਨਰੈਣ ਕੌਰ ਅਮੜੀ ਦਾ ਜਾਇਆ। ਭਾਰਤ ਕਦੇ ਭੁਲਾ ਨਹੀਂ ਸਕਦਾ ਜੋ ਉਸਨੇ ਉਪਕਾਰ ਕਮਾਇਆ। ਦੁਨੀਆ ਦੇ ਨਕਸ਼ੇ ਦੇ ਉੱਤੇ, ਦੁਨੀਆ ਦੇ ਨਕਸ਼ੇ ਦੇ ਉੱਤੇ ਭਾਰਤ ਦਾ ਉਸ ਨਾਂ ਚਮਕਾਇਆ। ਸ਼ਹਿਰ ਸੁਨਾਮੋਂ ਇੱਕ ਚੰਨ ਚੜ੍ਹਿਆ, ਸ਼ਹਿਰ ਸੁਨਾਮੋਂ ਇੱਕ ਚੰਨ ਚੜ੍ਹਿਆ। ਉਹ ਲੰਡਨ ਵਿੱਚ ਵੀ ਲੋ ਕਰ ਗਿਆ, ਕੋਈ ਦੁਨੀਆ ਤੇ ਕਰ ਨਹੀਂ ਸਕਿਆ ਜਿਹੜਾ ਕੰਮ ਕੰਬੋਜ ਕਰ ਗਿਆ। ਕੰਬੋਜ ਬਰਾਦਰੀ ਦਾ ਹੀਰਾ, ਤੇ ਜਿਹਨੇ ਸਾਧ ਸੰਗਤ ਜੀਓ ਆਪਣਾ ਨਾਮ, 4 ਸਾਲ ਉਹਨਾਂ ਨੇ ਜੇਲ੍ਹ ਵੀ ਕੱਟੀ ਹੈ ਇੱਕ ਅਸਲੇ ਦੇ ਅਧੀਨ, ਜਿਹੜੇ ਇੱਥੇ ਅੰਮ੍ਰਿਤਸਰ ਵੀ ਉਹ ਕਾਰਜ ਕਰਦਾ ਰਿਹਾ, ਪਰ 21 ਸਾਲ ਉਹਦੇ ਸੀਨੇ ਦੇ ਵਿੱਚ ਅੱਗ ਬਲਦੀ ਰਹੀ ਆਜ਼ਾਦੀ ਲੈਣ ਵਾਲੀ। ਉਹਨਾਂ ਆਪਣਾ ਇੱਕ ਪਾਸਪੋਰਟ ਬਣਾਇਆ, ਜਿਹੜਾ ਪਾਸਪੋਰਟ ਬਣਾ ਕੇ ਉਹ ਲੰਡਨ ਦੀ ਧਰਤੀ ਤੇ ਪਹੁੰਚਿਆ। ਉਹ ਪਾਸਪੋਰਟ ਬਣਾਇਆ ਰਾਮ ਮੁਹੰਮਦ ਸਿੰਘ ਤੇ ਆਜ਼ਾਦ, ਵੀ ਇਹ ਤਿੰਨਾਂ ਕੌਮਾਂ ਦੀ ਮੈਂ ਅਗਵਾਈ ਕਰਦਾ ਹਾਂ। ਰਾਮ ਹਿੰਦੂ, ਰਾਮ ਹਿੰਦੂ, ਗਾੜੀ ਆਜ਼ਾਦ, ਹਿੰਦੂ ਮੁਸਲਮਾਨ ਸਿੱਖ ਈਸਾਈ, ਸਿੱਖਾਂ ਦੀ ਨੁਮਾਇੰਦਗੀ, ਰਾਮ ਹਿੰਦੂਆਂ ਦੀ, ਮੁਸਲਮਾਨਾਂ ਦੀ, ਰਾਮ ਮੁਹੰਮਦ ਸਿੰਘ ਆਜ਼ਾਦ। ਆਜ਼ਾਦੀ ਲੈਣਾ ਚਾਹੁੰਦੇ ਆ। ਉਹ ਆਜ਼ਾਦੀ ਲੈਣ ਵਾਸਤੇ ਪਾਸਪੋਰਟ ਬਣਾ ਕੇ ਚਲੇ ਗਿਆ। ਜਦੋਂ ਸਮਾਂ ਬਣਿਆ ਤੇ ਉੱਥੇ ਜਦੋਂ ਜਾਂਦੇ ਨੇ ਕੈਕਸਟਨ ਹਾਲ, ਤੇ ਸਮੇਂ ਦੇ ਹਾਕਮ ਜਿੱਦਾਂ ਮੈਟਲ ਡਿਟੈਕਟਰ ਨਾਲ ਚੈੱਕ ਕਰਦੇ ਨੇ, ਉਹ ਕਹਿੰਦੇ ਨੇ ਵੀ ਹੈਂਡਜ਼ ਅਪ, ਹੱਥ ਖੜ੍ਹੇ ਕਰੋ। ਉਹਨਾਂ ਨੇ, Shaheed Udham Singh ਨੇ ਆਪਣਾ ਐਸਾ ਸਿਸਟਮ ਬਣਾਇਆ, ਕਿੰਨਾ ਦਿਮਾਗ ਸੀ, ਕਿੰਨੀ ਉਹਨਾਂ ਦੀ ਸੋਚ ਉੱਚੀ ਸੀ। ਉਹ ਇੱਕ ਕਿਤਾਬ ਦੇ ਵਿੱਚ ਸਾਧ ਸੰਗਤ ਜੀਓ ਵਰਕੇ ਕੱਟ ਕੇ ਤੇ ਮੌਤ ਦਾ ਫਰਿਸ਼ਤਾ ਉਹ ਜਿਹੜਾ ਪਿਸਟਲ ਸੀ ਲੈ ਕੇ ਗਏ। ਜਦੋਂ ਹੱਥ ਖੜ੍ਹੇ ਕਰਕੇ ਉਹਨਾਂ ਨੇ, ਕਿਉਂਕਿ ਅਗਾੜੀ ਟੇਬਲ ਪਿਆ ਸੀ, ਟੇਬਲ ਤੇ ਐਦਾਂ ਹੀ ਕਿਤਾਬ ਰੱਖ ਦਿੱਤੀ। ਹੁਣ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕਿਤਾਬ ਦੇ ਵਿੱਚ ਕੁਝ ਹੈ। ਹੱਥ ਖੜ੍ਹੇ ਕੀਤੇ, ਉਹਨਾਂ ਚੈੱਕ ਕੀਤਾ, ਕਹਿਣ ਲੱਗੇ, "You can go", ਤੁਸੀਂ ਜਾ ਸਕਦੇ ਹੋ। ਜਾ ਕੇ ਪਹਿਲੀ ਦੂਜੀ ਕਤਾਰ 'ਚ ਬਹਿ ਗਿਆ। ਜਦੋਂ ਜਾ ਕੇ ਬੈਠਾ ਹੈ, ਫਿਰ ਸਮੇਂ ਦੇ ਹਾਕਮ, ਸਮੇਂ ਦੇ ਬੁਲਾਰੇ ਬੋਲ ਰਹੇ ਸਨ, ਜਿਸ ਮਾਈਕਲ ਡਵਾਇਰ ਨੇ ਇੱਥੇ ਸਾਧ ਸੰਗਤ ਜੀ ਖੂਨੀ ਹੋਲੀ ਖੇਡੀ, ਉਹ ਜਦੋਂ ਭਾਵੁਕ ਹੋ ਕੇ ਬੋਲਣ ਲੱਗਿਆ, ਇਹ ਭਾਵੁਕ ਹੋ ਗਿਆ, ਫਿਰ ਉਹਦੇ ਸੀਨੇ ਵਿੱਚ ਗੋਲੀਆਂ ਮਾਰੀਆਂ। ਅੰਗਰੇਜ਼ ਲੋਕ ਪੁੱਛਦੇ ਨੇ, ਸਾਧ ਸੰਗਤ ਜੀਓ, ਦੇਖੋ ਥੋੜ੍ਹੇ ਸਮੇਂ ਦੇ ਵਿੱਚ ਇਹ ਕਾਰਾ ਵਰਤ ਗਿਆ। ਜਦੋਂ ਵਰਤਿਆ, ਛੇਤੀ ਹੀ ਇਹਨਾਂ ਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ। 13 ਮਾਰਚ 1940 ਨੂੰ ਕੈਕਸਟਨ ਹਾਲ ਵਿਖੇ ਓਡਵਾਇਰ ਨੂੰ ਗੋਲੀਆਂ ਮਾਰੀਆਂ, ਉਹ ਢਹਿ ਢੇਰੀ ਹੋ ਗਿਆ।
ਹੋਰ ਦੋ ਤਿੰਨ ਜਿਹੜੇ ਜ਼ਖਮੀ ਹੋ ਗਏ। ਤੇ ਸਾਧ ਸੰਗਤ ਜੀ, 1 ਅਪ੍ਰੈਲ 1940 ਨੂੰ ਲੰਡਨ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਸਾਧ ਸੰਗਤ ਜੀ, ਫਿਰ ਇਹਨਾਂ ਦੇ ਉੱਤੇ ਕੇਸ ਚੱਲਿਆ। 31 ਜੁਲਾਈ 1940 ਨੂੰ ਫਾਂਸੀ ਦਾ ਰੱਸਾ ਚੁੰਮਿਆ। ਇਹ ਸਰਕਾਰ ਦੇ ਉਸ ਸਮੇਂ ਦੇ ਹਾਕਮ ਕਹਿਣ ਲੱਗੇ, ਤੂੰ ਇੰਜ ਕਹਿ ਦੇ ਵੀ ਮੇਰਾ ਇਰਾਦਾ ਨਹੀਂ ਸੀ, ਵੈਸੇ ਮੈਂ ਭਾਵੁਕ ਹੋ ਗਿਆ। ਉਹ ਕਹਿੰਦਾ, ਮੇਰਾ ਇਰਾਦਾ ਹੀ ਇਹ ਸੀ, ਮੈਂ 21 ਸਾਲਾਂ ਤੋਂ ਲੱਗਿਆ ਹੋਇਆ, ਮੈਨੂੰ ਕੋਈ ਪਛਤਾਵਾ ਨਹੀਂ। ਉਹਨੇ ਗੋਲੀਆਂ ਚਲਾ ਕੇ ਮਾਰਨ ਤੋਂ ਬਾਅਦ ਖੜ੍ਹਾ ਕਹਿੰਦਾ, ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜ੍ਹਾ ਪਟਾਰਾ, ਮੈਂ ਭੱਜਣਾ ਨਹੀਂ ਚਾਹੁੰਦਾ ਤੇ ਨਾ ਭੱਜਿਆ। ਜਿੱਦਣ ਫਾਂਸੀ ਦੇਣੀ ਸੀ ਤੇ ਸਮੇਂ ਦੇ ਹਾਕਮ ਕਹਿੰਦੇ, ਬੋਲ ਤੇਰੀ ਅੰਤਮ ਇੱਛਾ। ਉਹ ਕਹਿੰਦਾ, ਪੂਰੀ ਕਰੋਗੇ? ਉਹ ਕਹਿਣ ਲੱਗੇ, ਕਰਾਂਗੇ। ਉਹ ਕਹਿੰਦਾ, ਇਹ ਜਿਹੜੀ ਮੇਰੀ ਡੈੱਡ ਬੋਡੀ ਹੈ, ਇਹਨੂੰ ਹਿੰਦੁਸਤਾਨ ਦੇ ਵਿੱਚ ਭੇਜਿਆ ਜਾਵੇ। ਉਹ ਕਹਿੰਦੇ, ਇਹ ਕਾਹਦੇ? ਉਹ ਕਹਿਣ ਲੱਗਾ, ਤੁਹਾਡੇ ਵਰਗਾ ਫਿਰ ਕੋਈ ਜਾ ਕੇ ਹਿੰਦੁਸਤਾਨ ਦੀ ਧਰਤੀ ਤੇ ਖਰਮਸਤੀ ਕਰੇਗਾ, ਉਹਦੀ ਮਸਤੀ ਲਾਹੁਣ ਵਾਸਤੇ ਹੋਰ ਨੌਜਵਾਨ ਅੱਗੇ ਤਿਆਰ ਰਹਿਣਗੇ। ਤੇ ਉਹ ਕਹਿੰਦਾ, ਮੈਂ ਦੋਸ਼ੀ ਨਹੀਂ ਹਾਂ ਰਾਜ ਦਾ, ਨਾ ਚੋਰ ਜੁਆਰੀ, ਮੈਂ ਜੋ ਕੁਛ ਕੀਤਾ ਦੇਸ਼ ਲਈ, ਲੋਕਾਂ ਹਿਤਕਾਰੀ, ਮੇਰੀ ਦੇਹ ਭਸਮ ਨੂੰ ਘੱਲਿਓ ਭਾਰਤ ਵਿੱਚ ਕਾਰੀ, ਮੈਂ ਮਾਤ ਭੂਮੀ ਨੂੰ ਚੁੰਮ ਲਾਂ ਬਸ ਅੰਤਮ ਵਾਰੀ। ਤੋ ਗਿਆਨੀ ਜੈਲ ਸਿੰਘ ਨੇ ਸਾਧ ਸੰਗਤ ਜੀ 19 ਜੁਲਾਈ 1973 ਨੂੰ ਅਸਥੀਆਂ ਮੰਗਾ ਕੇ ਪੰਜਾਬ ਦੇ ਵਿੱਚ ਫੇਰ ਕੇ, ਹਾਂ, ਬੜਾ ਨਗਰ ਕੀਰਤਨ ਦੀ ਤਰ੍ਹਾਂ ਤੇ ਸੁਨਾਮ ਸ਼ਹਿਰ ਵਿਖੇ ਉਹਨਾਂ ਦੀ ਯਾਦ ਦੇ ਵਿੱਚ ਬਹੁਤ ਸੋਹਣਾ ਸਾਧ ਸੰਗਤ ਜੀ ਉੱਥੇ ਉਹਨਾਂ ਦੀ ਯਾਦ ਸਥਾਪਿਤ ਕੀਤੀ ਗਈ। ਇਸ ਤਰ੍ਹਾਂ ਇਹ ਮਹਾਨ ਸ਼ਹੀਦ ਨੂੰ ਆਪਾਂ ਅੱਜ ਯਾਦ ਕਰ ਰਹੇ ਹਾਂ, ਕਿਉਂਕਿ ਸ਼ਹੀਦ ਇੱਕ ਕਿਸੇ ਕੌਮ ਦੇ ਨਹੀਂ, ਤੇ ਸ਼ਹੀਦ ਜਿਹੜੇ ਹੋ ਜਾਂਦੇ ਨੇ ਉਹ ਦੇਸ਼ ਲਈ, ਕੌਮ ਲਈ, ਸਮਾਜ ਲਈ ਚਾਨਣ ਮਨਾਰਾ ਬਣਦੇ ਨੇ। ਇਹ ਜੀ ਪੁੱਛ ਲੈਂਦੇ ਨੇ ਮੈਨੂੰ ਕਈ ਵਾਰੀ ਲੋਕ ਵੀ ਉਹ ਅੰਮ੍ਰਿਤਧਾਰੀ ਸੀ ਤੇ ਉਹਨੇ ਆਪਣੇ ਜਿਹੜੇ ਕੇਸ ਕਿਉਂ ਕਤਲ ਕੀਤੇ? ਸਾਧ ਸੰਗਤ ਜੀਓ, ਜਦੋਂ ਬਹੁਤ ਵੱਡਾ ਕੋਈ ਕਾਰਜ ਕਰਨਾ ਹੁੰਦਾ ਹੈ ਤੇ ਫਿਰ ਬਹੁਤ ਵੱਡੇ ਕਾਰਜ ਵਾਸਤੇ ਕੁਝ ਨਾ ਕੁਝ ਜ਼ਰੂਰੀ ਹੈ। ਉਹਨੇ ਗੁਰੂ ਮਹਾਰਾਜ ਅੱਗੇ ਫਿਰ ਅਰਦਾਸ ਕੀਤੀ ਕਿ ਮਹਾਰਾਜ, ਮੈਂ ਅੰਮ੍ਰਿਤ ਛਕਿਆ, ਹੇ ਗੋਬਿੰਦ ਪਾਤਸ਼ਾਹ, ਮੈਂ ਤੁਹਾਡੇ ਕੋਲ ਖੰਡੇ ਬਾਟੇ ਦੀ ਪੰਜਾਂ ਪਿਆਰਿਆਂ ਕੋਲ ਦਾਤ ਲਈ ਹੈ, ਪਰ ਇਸ ਦੇਸ਼ ਦੇ ਵਿੱਚ ਜਿੱਥੇ ਮੈਂ ਪਹੁੰਚਿਆ, ਇੱਥੇ ਮੈਨੂੰ ਆਪਣਾ ਭੇਸ ਬਦਲਣਾ ਪੈਣਾ ਹੈ। ਉਹਨਾਂ ਨੇ ਫਿਰ ਆਪਣੇ ਕੇਸ ਆ ਕੇ ਅੰਗਰੇਜ਼ਾਂ ਵਰਗਾ ਹੀ ਵੇਸ਼ਭੂਸ਼ਾ ਬਣਾ ਲਈ, ਪੜ੍ਹੇ ਲਿਖੇ ਸਨ। ਤੇ ਉੱਥੇ ਸ਼ਾਇਰ ਲਿਖਦਾ ਹੈ ਬੜੇ ਪਿਆਰ ਦੇ ਨਾਲ, ਰਵਿੰਦਰ ਸਿੰਘ ਰਵੀ ਜੀ ਚੈਨਲ ਲੈ ਕੇ ਆਏ, ਮੈਂ ਉਹਨਾਂ ਕਹਿੰਦਾ ਬੜੇ ਪਿਆਰ ਸਤਿਕਾਰ ਦੇ ਨਾਲ, ਰਵੀ ਜੀ ਸੁਣਨਾ, jallianwala bagh ਦਾ ਲੈਣ ਬਦਲਾ, udham singh ਜਾ ਪਹੁੰਚਿਆ ਦੇਸ਼ ਦੂਜੇ, ਪਰਨ ਪਾਨੜੇ ਨੀ ਕੇਸ ਕਤਲ ਕੀਤੇ, ਰੱਖ ਲਏ ਸੀ ਉਸਨੇ ਕੇਸ ਦੂਜੇ ਭਾਜੀ 31 ਤੋਂ 51 ਮੋੜਨੇ ਲਈ, ਭਾਜੀ 31 ਤੋਂ 51 ਮੋੜ ਕੇ ਤੇ ਕੱਟ ਤੇ ਸਦਾ ਲਈ ਕੱਲ ਕਲੇਸ਼ ਦੂਜੇ। ਬਦਲਾ ਲੈਣ ਲਈ ਸੰਧੇ ਓ'ਡਵਾਇਰ ਕੋਲੋਂ, ਬਦਲਾ ਲੈਣ ਲਈ ਸੰਧੇ ਓ'ਡਵਾਇਰ ਕੋਲੋਂ ਰਿਹਾ ਬਦਲਦਾ ਸਮੇਂ ਸਮੇਂ ਭੇਸ ਦੂਜੇ, ਰਿਹਾ ਬਦਲਦਾ ਸਮੇਂ ਸਮੇਂ ਭੇਸ ਦੂਜੇ। ਇਸ ਤਰ੍ਹਾਂ ਭੇਸ ਜੈਸਾ ਦੇਸ ਵੈਸਾ ਭੇਸ ਬਣਾ ਕੇ ਉਸ ਨਿਰਦਈ ਜ਼ਾਲਮ ਓ'ਡਵਾਇਰ ਨੇ ਸੋਧਿਆ। ਤੋ ਸਾਧ ਸੰਗਤ ਜੀ, ਉਹਨਾਂ ਦੇ ਦਿਨ ਸ਼ਹੀਦਾਂ ਦੇ ਜਨਮ ਦਿਨ ਵੀ ਮਨਾਏ ਜਾਂਦੇ ਨੇ, ਸ਼ਹੀਦਾਂ ਦੇ ਜੋ ਸ਼ਹੀਦੀ ਦਿਨ ਵੀ ਮਨਾਏ ਜਾਂਦੇ ਨੇ। ਤੇ ਅੱਜ ਮੈਂ ਇੱਥੇ ਇੱਕ ਸਪੋਚ ਕਰਨ ਤੋਂ ਪਹਿਲਾਂ ਇੱਕ ਰਚਨਾ ਦਾਸ ਨੇ ਉਹਨਾਂ ਦੇ ਖੁਆਬ ਲਿਖੇ ਸੀ, ਉਹਨਾਂ ਦਾ ਸੁਪਨਾ ਲਿਖਿਆ ਸੀ। ਬੰਦਾ ਦਿਲ ਦਾ ਕਾਲਾ ਨਾ ਹੋਵੇ, ਗੱਲ ਕੀ ਹੈ ਕਾਲਾ ਜੇ ਰੰਗ ਦਾ ਹੈ, ਬੁਰਾ ਉਸ ਦਾ ਕਦੇ ਨਹੀਂ ਹੋ ਸਕਦਾ ਜਿਹੜਾ ਭਲਾ ਸਰਬੱਤ ਦਾ ਮੰਗਦਾ ਹੈ। ਬਹੁਤਾ ਬੋਲਿਆ ਕਦੇ ਨਾ ਮਿਲੇ ਸ਼ੋਹਰਤ, ਚੁੱਪ ਸਾਧਿਆ ਵੀ ਜੱਗ ਡੰਗਦਾ ਹੈ। ਵਤਨ ਵਾਸਤੋਂ ਵਤਨ ਵੇਚਿਓ ਨਾ, ਵਤਨ ਮਾਂ ਦਾ ਰੁਤਬਾ ਮੰਗਦਾ ਹੈ। ਵਫਾ ਵਤਨ ਦੀ ਵਾਸਤੇ ਵਤਨੀਓ ਵੀ, ਵਤਨ ਵਾਸਤੇ ਵਾਰਨੀ ਜਾਨ ਸੋਚੋ। ਸੋਹਣੇ ਵਤਨ ਨੂੰ ਕਿਵੇਂ ਖੁਸ਼ਹਾਲ ਕਰਨਾ ਹੈ, ਕਿਵੇਂ ਰੱਖਣੀ ਆਨ ਤੇ ਸ਼ਾਨ ਸੋਚੋ। ਉਹ ਵਕਤ ਨਾਲ ਜੇ ਵਕਤ ਉਚਾਰਿਆ ਨਾ, ਉੱਚੇ ਰਹਿਣਗੇ ਕਿਵੇਂ ਨਿਸ਼ਾਨ ਸੋਚੋ। ਨਿੱਘ ਵਤਨ ਦਾ ਮਾਂ ਦੀ ਗੋਦ ਵਰਗਾ, ਸੰਦੇ ਸਭ ਲਈ ਇੱਕ ਸਮਾਨ ਸੋਚੋ। ਨਿੱਘ ਵਤਨ ਦਾ ਮਾਂ ਦੀ ਗੋਦ ਵਰਗਾ, ਸੰਦੇ ਸਭ ਲਈ ਇੱਕ ਸਮਾਨ ਸੋਚੋ। ਤੇ ਆਖਰੀ ਲਾਈਨਾਂ ਮੇਰੀ ਵਤਨ ਤੇ ਵਤਨ ਦੇ ਵਾਸੀਆਂ ਨੂੰ ਗਾ ਕੇ ਕਹਿ ਰਿਹਾ, ਮੇਰੀ ਵਤਨ ਤੇ ਵਤਨ ਦੇ ਵਾਸੀਆਂ ਨੂੰ, ਜਾਂ ਦੀਵਾਰ ਦੀ ਫਤਿਹ ਪਰਵਾਨ ਹੱਸ ਕੇ, ਵਾਰ ਵਾਰ ਨਾ ਮਿਲਣਾ ਜਨਮ ਹੀਰਾ, ਮਿਲਣੇ ਫੇਰ ਨਾ ਸਦਾ ਇਨਸਾਨ ਹੱਸ ਕੇ। ਜਿਸ ਰਸਤੇ ਉਹ ਅਸੀਂ ਹਾਂ ਲੰਘ ਚੱਲੇ, ਧਰ ਕੇ ਤਲੀ ਤੇ ਆਵਣਾ ਜਾਨ ਹੱਸ ਕੇ। ਵਤਨ ਵਾਸੀਓ ਵਤਨ ਨੂੰ ਲੋੜ ਪੈ ਜਾਏ, ਹੋ ਜਾਵਣਾ ਤੁਸੀਂ ਕੁਰਬਾਨ ਹੱਸ ਕੇ। ਵਤਨ ਵਾਸੀਓ ਵਤਨ ਨੂੰ ਲੋੜ ਪੈ ਜਾਏ, ਹੋ ਜਾਵਣਾ ਤੁਸੀਂ ਕੁਰਬਾਨ ਹੱਸ ਕੇ। ਸੋ ਸਾਧ ਸੰਗਤ ਜੀ, ਸ਼ਹੀਦਾਂ ਦੀ ਅਰਥੀ ਤੇ ਰੋਇਆ ਨਹੀਂ ਕਰਦੇ, ਸ਼ਹੀਦ ਅਮਰ ਹੁੰਦੇ ਨੇ, ਮੋਇਆ ਨਹੀਂ ਕਰਦੇ। ਐਸੇ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ। ਅੱਜ ਉਹਨਾਂ ਦੀ ਜੋ 31 ਜੁਲਾਈ ਨੂੰ ਕੱਲ੍ਹ ਦਾ ਸਮਾਗਮ ਸਰਸੇ ਹੋ ਰਿਹਾ, ਦਾਸ ਨੇ ਉੱਥੇ ਹਾਜ਼ਰੀ ਭਰਨੀ ਹੈ। ਸੋ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਚੈਨਲ ਵਾਲੇ ਵੀਰਾਂ ਦਾ ਧੰਨਵਾਦ, ਜਿਨ੍ਹਾਂ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਆ ਕੇ Shaheed Udham Singh ਦੀ ਜੀਵਨੀ ਦੇ ਉੱਤੇ ਕੁਝ ਦਾਸ ਨੂੰ ਕਹਿਣ ਵਾਸਤੇ ਤੇ ਸੰਗਤਾਂ ਨੂੰ ਸੁਣਾਉਣ ਵਾਸਤੇ ਉਹਨਾਂ ਨੇ ਸਾਧ ਸੰਗਤ ਜੀ ਹੁਕਮ ਕੀਤਾ। ਦਾਸ ਨੇ ਬੇਨਤੀ ਮੰਨ ਕੇ ਅੱਜ ਉਹ ਚੈਨਲ ਦਾ ਵੀ ਧੰਨਵਾਦ ਕਰਦਾ ਹੈ। ਸੋ ਮੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੇ ਲੋਕਾਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੁਣਿਆ ਤੇ ਚੈਨਲ ਨੂੰ ਜ਼ਰੂਰ ਸ਼ੇਅਰ ਕਰੋ। ਇੱਕ ਵਾਰੀ ਸਾਰੇ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।